Y Not Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਮੈਂ ਹਾਂ ਸਤਪਾਲ ਸੀਮ ਤੇ ਇਸ ਵੇਲੇ ਅਸੀਂ ਇੱਕ ਝੋਨੇ ਦੇ ਖੇਤ ਵਿੱਚ ਖੜ੍ਹੇ ਹਾਂ। ਮੈਂ ਇਹ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਬਹੁਤ ਵੱਡੀ ਮਾਰ ਜਿਹੜੀ ਕਿਸਾਨਾਂ ਨੂੰ ਹੜ੍ਹ ਦੀ ਪਈ ਹੈ, ਹੜ੍ਹ ਦੇ ਨਾਲ ਫਸਲਾਂ ਬਹੁਤ ਜ਼ਿਆਦਾ ਤਬਾਹ ਹੋ ਗਈਆਂ ਤੇ ਉਸ ਤੋਂ ਬਾਅਦ ਇੱਕ ਜਿਹੜੀ ਵੱਡੀ ਬਿਮਾਰੀ ਹੈ, ਜਿਹੜੇ ਝੋਨੇ ਸੁੱਕੇ ਥਾਂ ਤੇ ਨੇ ਜਾਂ ਸੁੱਕੇ ਏਰੀਏ 'ਚ ਨੇ, ਉਹਨਾਂ ਨੂੰ ਹਲਦੀ ਰੋਗ ਜਿਹੜਾ ਲੱਗ ਗਿਆ। ਔਰ ਹਲਦੀ ਰੋਗ ਜਿਹੜਾ ਇਹ ਇੰਨਾ ਖਤਰਨਾਕ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹਦੀ ਇਸ ਤਰ੍ਹਾਂ ਦੀ ਜਿਹੜਾ ਉਹ ਇਹਦਾ ਰੰਗ ਬਣ ਗਿਆ, ਇਸ ਤਰ੍ਹਾਂ ਦੀ ਜਿਹੜੀਆਂ ਮੁੰਜਰਾਂ ਦੀਆਂ ਸਾਰੀਆਂ ਬਿਲਕੁਲ ਖਰਾਬ ਹੋ ਗਈਆਂ ਔਰ ਇਹਦੇ ਵਿੱਚੋਂ ਜਿਹੜਾ ਸਿਰਫ ਜਿਹੜਾ 5% ਝੋਨਾ ਜਿਹੜਾ ਉਹ ਬਚਿਆ ਆ। ਸੋ ਇਹ ਇੱਕ ਬਹੁਤ ਵੱਡੀ ਕਿਸਾਨੀ ਦੀ ਜਿਹੜੀ ਮਾਰ ਆ। ਔਰ ਤੁਸੀਂ ਦੇਖੋ ਮੇਰੇ ਹੱਥ ਨੂੰ ਕਿਵੇਂ ਇਹ ਲੱਗ ਰਿਹਾ ਹੈਗਾ, ਇਹ ਸਾਰੇ ਜਿਹੜੇ ਬੂਟੇ ਨੇ ਔਰ ਇਹ ਖੇਤ ਜਿਹੜੇ ਨੇ ਜਿਹਦਾ ਝਾੜ ਜਿਹੜਾ ਆ ਉਹ ਬਹੁਤ, ਮਤਲਬ ਜਿਹਨੂੰ ਆਪਾਂ ਕਹਿੰਦੇ ਵੀ 70,000 ਦਾ, 80,000 ਦਾ ਨਿਕਲਣਾ ਸੀਗਾ, ਉਹਦੀ ਜਿਹੜੀ ਝਾੜ ਜਿਹੜੀ ਆ ਉਹ ਬਿਲਕੁਲ ਘੱਟ ਰਹਿ ਜਾਣਾ ਇਹਦੇ ਵਿੱਚ। ਸੋ ਇਹ ਜਿਹੜੀ ਮੈਂ ਅਪੀਲ ਕਰਨੀ ਚਾਹੂੰਗਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਇਹਦਾ ਵੀ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਆ ਕਿਸਾਨਾਂ ਨੂੰ, ਇਹਦੀ ਵੀ ਕੰਪਨਸੇਟ ਜਿਹੜੀ ਆ ਉਹ ਕਿਸਾਨਾਂ ਨੂੰ ਹੋਣੀ ਚਾਹੀਦੀ ਹੈ ਤਾਂ ਕਿ ਇਹਦਾ ਜਿਹੜਾ ਝਾੜ ਆ ਬਿਲਕੁਲੋਂ ਘਟ ਜਾਣਾ। ਔਰ ਜਿਹੜੀ ਇਹ ਕੁੰਗੀ, ਇਹਨੂੰ ਹਲਦੀ ਰੋਗ ਕਹਿੰਦੇ ਨੇ ਸਾਡੇ ਸਾਇੰਟਿਸਟ ਜਿਹੜੇ ਖੇਤੀਬਾੜੀ ਦੇ, ਔਰ ਹਲਦੀ ਰੋਗ ਦੇ ਨਾਲ ਬਹੁਤ ਵੱਡਾ ਇੱਥੇ ਨੁਕਸਾਨ ਹੋ ਚੁੱਕਾ ਹੈ। ਧੰਨਵਾਦ।